ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Gurvinder Singh Toor. I hope ਤੁਸੀਂ ਠੀਕ ਹੀ ਹੋਵੋਗੇ। ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਅਮਰ ਸ਼ਹੀਦ ਸਰਦਾਰ Udham Singh ਜੀ ਦੀਆਂ ਅਸਥੀਆਂ ਵਾਲੀ ਸਥਾਨ 'ਤੇ, ਜਿਸ ਸਥਾਨ 'ਤੇ ਉਹਨਾਂ ਦੀਆਂ ਅਸਥੀਆਂ ਦਾ ਕੁਛ ਕੁ ਅੰਸ਼ ਦਫਨਾਇਆ ਗਿਆ ਸੀ। ਅਤੇ ਇਹ ਸਥਾਨ Sri Fatehgarh sahib ਤੋਂ ਜਦੋਂ ਆਪਾਂ ਬਸੀ ਵੱਲ ਨੂੰ ਜਾਂਦੇ ਹਾਂ, ਰੋਪੜ ਵਾਲਾ ਮੇਨ ਰੋਡ, ਫਾਟਕ ਟੱਪ ਕੇ ਅੱਗੇ ਗੁਰਦੁਆਰਾ ਸਾਹਿਬ ਆਉਂਦਾ ਹੈ, ਬਾਬਾ ਮੋਤੀ ਰਾਮ ਮਹਿਰਾ ਜੀ ਗੁਰਦੁਆਰਾ, ਅਤੇ ਉਸ ਦੇ ਬਿਲਕੁਲ ਆਪੋਜ਼ਿਟ ਹੈ। ਅੱਗੇ ਜਾਣਾ, ਤੁਹਾਨੂੰ ਵੀਡੀਓ 'ਚ ਰਸਤਾ ਦਿਖ ਹੀ ਰਿਹਾ ਹੋਊਗਾ। ਅੱਗੇ ਤੋਂ ਨਾਲ ਦੀ ਨਾਲ ਯੂ ਟਰਨ ਕਰਨਾ ਹੈ। ਦੇਖੋ, ਗੁਰਦੁਆਰਾ ਸਾਹਿਬ ਦੇ ਸਾਹਮਣੇ ਤੋਂ ਬਿਲਕੁਲ ਯੂ ਟਰਨ ਕਰਨਾ ਹੈ ਅਤੇ ਯੂ ਟਰਨ ਕਰਕੇ ਥੋੜ੍ਹਾ ਜਿਹਾ ਅੰਦਰ ਜਾ ਕੇ ਲੈਫਟ ਸਾਈਡ 'ਤੇ ਤੁਹਾਨੂੰ ਨਾਲ ਉੱਥੇ ਕੱਪੜੇ ਦੀ ਦੁਕਾਨ ਵੀ, ਉਹਦੇ ਬਿਲਕੁਲ ਨਾਲ ਹੀ ਤੁਹਾਨੂੰ ਇਹ ਸਥਾਨ ਮਿਲ ਜਾਵੇਗਾ, ਜਿੱਥੇ ਕਿ ਅਮਰ Shaheed Udham Singh ਜੀ ਦੀਆਂ ਅਸਥੀਆਂ ਨੇ। ਜਿਵੇਂ ਕਿ ਕਹਿੰਦੇ ਹਾਂ, ਸ਼ਹੀਦ ਕੀ ਜੋ ਮੌਤ ਹੈ वो ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ ਜੇ ਮੌਤ ਵੀ ਹਯਾਤ ਹੈ। ਮਿਤੀ 26 ਦਸੰਬਰ 1899 ਨੂੰ ਸੁਨਾਮ, ਜ਼ਿਲ੍ਹਾ ਸੰਗਰੂਰ, ਪੰਜਾਬ ਵਿਖੇ ਪੈਦਾ ਹੋਇਆ ਅਮਰ ਸ਼ਹੀਦ ਸਰਦਾਰ Udham Singh ਖੁਦ ਨੂੰ ਰਾਮ ਮੁਹੰਮਦ ਸਿੰਘ ਆਜ਼ਾਦ ਕਹਾਉਣ ਵਿੱਚ ਫਖਰ ਮਹਿਸੂਸ ਕਰਦਾ ਸੀ। ਜਲ੍ਹਿਆਂ ਵਾਲੇ ਬਾਗ ਦਾ ਬਦਲਾ ਲੈਣ ਲਈ ਕੇਸਕਟ ਪੈਲਸ, ਲੰਡਨ ਵਿਖੇ ਲੈਫਟ ਗਵਰਨਰ ਮਾਈਕਲ ਆਫ ਡਾਇਰ ਨੂੰ ਗੋਲੀਆਂ ਨਾਲ ਉਡਾਉਣ ਮਗਰੋਂ 31 ਜੁਲਾਈ 1940 ਨੂੰ ਸ਼ਹਾਦਤ ਦਾ ਜਾਮ ਪੀਣ ਵਾਲੇ ਇਸ ਸ਼ਹੀਦਾਂ ਦੇ ਸਰਤਾਜ ਦੀਆਂ ਅਸਥੀਆਂ 27 ਸਾਲਾਂ ਬਾਅਦ ਉਹਨਾਂ ਦੀ ਅੰਤਿਮ ਇੱਛਾ ਅਨੁਸਾਰ ਮਾਂ ਭੂਮੀ ਤੇ ਤਤਕਾਲੀਨ ਮੁੱਖ ਮੰਤਰੀ ਪੰਜਾਬ ਗਿਆਨੀ ਜ਼ੈਲ ਸਿੰਘ ਜੀ ਦੀ ਅਗਵਾਈ ਵਾਲੀ ਸਰਕਾਰ ਨੇ ਇੰਗਲੈਂਡ ਤੋਂ ਵਾਪਸ ਲਿਆਂਦੀਆਂ। ਇਹਨਾਂ ਅਸਥੀਆਂ ਦਾ ਕੁਝ ਕੁ ਹਿੱਸਾ ਸੁਨਹਿਰੀ ਕਲਸ਼ ਵਿੱਚ ਪਾ ਕੇ ਜੁਲਾਈ 1974 ਨੂੰ ਇਸ ਸਥਾਨ ਰੋਜ਼ਾ ਸ਼ਰੀਫ ਵਿਖੇ ਦਫਨਾਇਆ ਗਿਆ, ਜਿੱਥੇ ਕਿ ਬਹੁਤ ਵਧੀਆ ਸਮਾਧ ਬਣੀ ਹੋਈ ਹੈ। ਤੁਸੀਂ ਵੀ ਆਇਆ ਕਰੋ ਅਤੇ ਉਸਦੇ ਨੀਚੇ ਦਫਨਾਈਆਂ ਹੋਈਆਂ ਅਸਥੀਆਂ। ਅਤੇ ਅਸੀਂ ਤਾਂ ਆਉਂਦੇ ਹਾਂ, ਮੇਰਾ ਇਹ ਸੁਜੈਸਟ ਆ ਵੀ ਤੁਸੀਂ ਸਭ ਆਇਆ ਕਰੋ, ਦਰਸ਼ਨ ਕਰੋ ਅਤੇ ਨਮਸਕਾਰ ਕਰਕੇ ਜਾਇਆ ਕਰੋ, ਕਿਉਂਕਿ ਉਹਨਾਂ ਦੀਆਂ ਕੁਰਬਾਨੀਆਂ ਬਹੁਤ ਵੱਡੀਆਂ, ਜਿਨ੍ਹਾਂ ਦਾ ਆਪਾਂ ਦੇਣ ਨਹੀਂ ਦੇ ਸਕਦੇ। ਤਾਂ Fathegarh sahib ਜਦੋਂ ਵੀ ਆਉਂਦੇ ਹੋ ਤੁਸੀਂ, ਇਸ ਸਥਾਨ 'ਤੇ ਵੀ ਆ ਕੇ ਜਾਇਆ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ, ਬਾਏ ਬਾਏ।